ਸਤਿ ਸ੍ਰੀ ਅਕਾਲ ਜੀ। ਹੋਰ ਸੁਣਾਓ, ਕੀ ਹਾਲ ਚਾਲ? ਠੀਕ ਠਾਕ ਜੀ ਸਾਰੇ? ਇਹ ਆ ਜੀ ਆਪਣੇ ਪਸ਼ੂ, ਮੱਝਾਂ। ਇਹ ਆਪਣੇ ਫਾਰਮ ਦੀਆਂ ਮੱਝਾਂ। ਹੁਣ ਆਪਾਂ ਤੁਹਾਨੂੰ ਵਿਖਾਉਣੇ ਆ ਜੀ ਜਿਹੜਾ ਆਪਾਂ ਘਿਓ ਬਣਾਈ ਦਾ। ਇਹ ਆਪਾਂ ਜੀ ਜੋ ਮੱਝਾਂ ਦਾ ਆਪਾਂ ਘਿਓ ਬਣਾਈ ਦਾ ਘਰ ਦਾ, ਇਸ ਤਰ੍ਹਾਂ ਆਪਾਂ ਦੁੱਧ ਨੂੰ ਖੱਟਾ ਲਾ ਕੇ, ਦੁੱਧ ਨੂੰ ਜਮਾ ਕੇ ਤੇ ਫਿਰ ਆਪਾਂ ਮੱਖਣੀ ਕੱਢ ਕੇ ਲੱਸੀ ਵਾਲਾ ਜਿਹੜਾ, ਕਈ ਵੀਰ ਕਹਿੰਦੇ ਆ ਵੀ ਲੱਸੀ ਵਾਲਾ ਘਿਓ ਬਣਾਉਂਦੇ ਆ, ਇਸੇ ਤਰ੍ਹਾਂ ਆਪਾਂ ਲੱਸੀ ਵਾਲਾ ਘਿਓ ਜਿਹੜਾ ਖੱਟਾ ਲਾ ਕੇ ਦੁੱਧ ਰਿੜਕੀ ਦਾ। ਕਈ ਵੀਰ ਕਹਿੰਦੇ ਸੀ ਵੀ ਲੱਸੀ ਵਾਲਾ ਘਿਓ ਬਣਾਉਂਦੇ ਕਿ ਸਿੱਧਾ ਕਰੀਮ ਚੋਂ ਕੱਢਦੇ, ਪਰ ਆਪਾਂ ਲੱਸੀ ਵਾਲਾ ਘਿਓ ਬਣਾਈ ਦਾ, ਇਸ ਕਰਕੇ ਮੈਂ ਵੀਡੀਓ ਬਣਾਉਣ ਲੱਗਾ। ਪਹਿਲਾਂ ਵੀ ਆਪਾਂ ਦੋ ਵੀਡੀਓ ਘਿਓ ਦੀਆਂ ਬਣਾਈਆਂ ਸੀ, ਪਰ ਮੈਂ ਕਿਹਾ ਵੀ ਸਾਰੇ ਵੀਰਾਂ ਭੈਣ ਭਰਾਵਾਂ ਨੂੰ ਵਿਖਾ ਦਈਏ ਕਿ ਆਪਾਂ ਲੱਸੀ ਵਾਲਾ ਜਿਹੜਾ ਘਿਓ ਏ, ਖੱਟਾ ਲਾ ਕੇ ਫਿਰ ਆਪਾਂ ਘਿਓ ਬਣਾਈ ਦਾ। ਬਹੁਤ ਵਧੀਆ ਪਿਓਰ ਘਰ ਦਾ ਦੇਸੀ ਘਿਓ। ਇੱਧਰ ਆ ਵੀ ਮੱਖਣੀ ਕੱਢੀ ਹੋਈ ਆ ਆਪਾਂ। ਬਹੁਤ ਵਧੀਆ ਮੱਖਣ ਨਿਕਲਦਾ ਪਿਆ।
ਇਸ ਤਰ੍ਹਾਂ ਆਪਾਂ ਜਿਹੜਾ ਲੱਸੀ ਵਾਲਾ ਘਿਓ ਤਿਆਰ ਕਰਕੇ ਆਪਾਂ ਘਿਓ ਬਣਦਾ ਵੀ ਆਪ ਜੀ ਨੂੰ ਵਿਖਾਵਾਂਗੇ, ਉਹ ਵੀਡੀਓ ਵੱਖਰੀ ਬਣਾ ਲਾਂਗੇ ਆਪਾਂ। ਤੇ ਅੱਜ ਆਪਾਂ ਘਿਓ ਬਣਾਵਾਂਗੇ, ਉਸ ਦੀ ਵੀਡੀਓ ਆਪਾਂ ਪਾ ਦਿਆਂਗੇ। ਧੰਨਵਾਦ ਜੀ ਸਾਰਿਆਂ ਦਾ।